ਬੀਤੀ ਰਾਤ ਚੋਰਾਂ ਵੱਲੋਂ ਜੈਤੋ ਦੀਆਂ ਦੋ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਲੱਖਾਂ ਰੁਪਏ ਦੀ ਨਕਦੀ ਕੀਤੀ ਗਈ ਚੋਰੀ, ਮੌਕੇ ਤੇ ਪਹੁੰਚੀ ਪੁਲਿਸ। ਜਾਣਕਾਰੀ ਅਨੁਸਾਰ ਬੀਤੀ ਰਾਤ ਚੋਰਾਂ ਵੱਲੋਂ ਜੈਤੋ ਦੇ ਮੁਕਤਸਰ ਰੋਡ ਦੇ ਉੱਪਰ ਸਥਿਤ ਇੱਕ ਕਬਾੜੀਏ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਲਗਭਗ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਸਮਾਨ, ਜੋ ਕਿ ਤਾਂਬਾ ਆਦਿ ਸੀ, ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ।
I can provide a description since you mentioned no vocals or lyrics will be involved. Here's the concept for your track.
ਜਦਕਿ ਦੂਸਰੇ ਪਾਸੇ ਇੱਕ ਭਾਂਡਿਆਂ ਦੀ ਦੁਕਾਨ, ਜੋ ਕਿ ਜੈਤੋ ਦੇ ਮੇਨ ਬਾਜ਼ਾਰ ਵਿੱਚ ਸਥਿਤ ਹੈ, ਉਸ ਵਿੱਚੋਂ ਇੱਕ lakh ਰੁਪਏ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਅਤੇ shutter ਦੋਨੋਂ ਹੀ ਦੁਕਾਨਾਂ ਦੇ ਤੋੜ ਕੇ ਇਹ ਚੋਰ ਅੰਦਰ ਦਾਖਲ ਹੋਏ।
Picture the glimmer of city lights at dusk as smooth beats and mellow chords transport you through winding streets. A silky bassline grooves steadily underneath airy synthesizers and soulful keyboards. Gentle percussion rolls in like a soft breeze, while clean, deliberate guitar licks add depth to the soundscape.
ਮੌਕੇ ਤੇ ਪੁਲਿਸ ਵੀ ਪਹੁੰਚੀ ਅਤੇ ਆਓ ਸੁਣਦੇ ਹਾਂ ਕੀ ਕਹਿਣਾ ਹੈ ਇਹਨਾਂ ਦੁਕਾਨਦਾਰਾਂ the, ਇਸ ਪੂਰੀ ਚੋਰੀ ਦੀ ਘਟਨਾ ਨੂੰ ਲੈ ਕੇ ਕੀ ਕਹਿਣਾ ਹੈ।
It's the perfect soundtrack for a night drive, a stroll through the city, or simply unwinding after a long day.
ਅੱਜ ਸਰ, ਬੀਤੀ ਰਾਤ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕੀ ਇਹ ਪੂਰਾ ਮਾਮਲਾ?
ਇੱਕ ਤਾਂ ਭਾਂਡੇ ਦੀ ਦੁਕਾਨ ਤੇ ਹੀ ਸਵੇਰੇ ਸਾਡੀ ਪੀਸੀਆਰ ਪਾਰਟੀ ਨੇ ਇਹਨਾਂ ਨੂੰ ਦੱਸਿਆ ਸਵੇਰੇ ਤਿੰਨ ਸਵਾ ਤਿੰਨ ਵਜੇ ਵੀ ਇਹਨਾਂ ਦਾ ਸ਼ਟਰ ਟੁੱਟਿਆ ਹੋਇਆ ਜੀ। ਅੰਦਰ ਜੋ ਰਜਿੰਦਰ ਕੁਮਾਰ ਦੇ ਮੁਤਾਬਕ, ਕਹਿਣ ਦੇ ਮੁਤਾਬਕ, ਇਹਨਾਂ ਦੇ ਗੱਲੇ 'ਚ ਇੱਕ ਲੱਖ ਰੁਪਇਆ ਪਿਆ ਸੀ, ਉਹ ਕਹਿੰਦੇ ਉਹ ਭੰਨ ਕੇ ਲੈ ਗਏ ਜੀ। ਫਿਰ ਵੀ ਅਸੀਂ ਸੀਸੀਟੀਵੀ ਦੇ ਕੈਮਰੇ ਲੱਗੇ, ਉਹਨਾਂ ਤੋਂ ਚੈੱਕ ਕਰਕੇ ਦੱਸਦੇ ਹਾਂ, ਜਲਦੀ ਤੋਂ ਜਲਦੀ ਫੜ ਲਾਂਗੇ ਜੀ ਜੋ ਵੀ ਹੋਏ ਦੋਸ਼ੀਆਂ ਨੂੰ।
Let me know if you'd like me to assist with any other songwriting or music
ਇਸ ਤੋਂ ਇਲਾਵਾ ਦੂਜੀ ਕਬਾੜੀਏ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਇੱਕ ਕੁਆੜੀਏ ਦੀ ਦੁਕਾਨ ਦਾ ਵੀ ਸ਼ਟਰ ਟੁੱਟਿਆ, ਹਾਂਜੀ ਹਾਂਜੀ।
concepts.
ਜੀ, ਉਹਦਾ ਕਿੰਨਾ ਕੁ ਨੁਕਸਾਨ?
ਉਹਦੇ 'ਚ ਵੀ ਤਾਂਬਾ ਤੇ ਪਿੱਤਲ, ਕਹਿੰਦੇ ਤੀਹ ਚਾਲੀ ਹਜ਼ਾਰ ਦਾ ਨੁਕਸਾਨ ਹੋਇਆ ਜੀ ਉਹਦੇ 'ਚ।
ਸਰ, ਕੱਲ ਪਰਸੋਂ ਕਹਿੰਦੇ ਅਹ, ਲੁੱਟਾਂ ਖੋਹ ਵਾਲੇ ਬੰਦੇ ਪੰਜ ਛੇ ਫੜੇ ਜੀ, ਲੱਗਦਾ ਫਿਰ ਇਸ ਟਾਈਮ ਚੋਰਾਂ ਨੂੰ ਕੋਈ ਖੌਫ ਨਹੀਂ ਹੈ ਕਿ ਇਸ ਕਰਕੇ ਬੇਡਰ ਘੁੰਮ ਰਹੇ ਜੀ?
ਬਿਲਕੁਲ ਨੱਥ ਪਾਵਾਂਗੇ ਜੀ, ਇਹਨੂੰ ਨੱਥ ਪਾਈ ਜਾਂਦੇ ਹਾਂ ਜੀ ਬਿਲਕੁਲ।
ਜੀ।
ਇੱਕ ਕੱਲ ਵੀ ਪਰਸੋਂ ਵੀ ਪਰਚਾ ਦਿੱਤਾ, ਇੱਕ ਇੱਕ ਦਿਨ ਉਦੋਂ ਛੱਡ ਕੇ ਦਿੱਤਾ ਜੀ ਪਰਚਾ। ਇਹਨਾਂ ਨੂੰ ਜਲਦੀ ਕਾਬੂ ਕਰਾਂਗੇ ਜੀ ਅਸੀਂ।
ਸਰ, ਇਸ ਬਾਜ਼ਾਰ ਦੇ ਵਿੱਚ ਕੋਈ ਚੌਕੀਦਾਰ ਵੀ ਹੈ ਜੀ?
ਤੇ ਚੌਕੀਦਾਰ ਸੀਗਾ ਇੱਥੇ ਜੀ, ਹੈਗਾ ਬਾਜ਼ਾਰ 'ਚ, ਉਹ ਰਾਤ ਲੱਗਦਾ ਆਇਆ ਨਹੀਂ, ਮੈਨੂੰ ਲ- ਮੈਨੂੰ ਪਤਾ ਲੱਗਿਆ, ਹਾਂਜੀ।
ਰਾਤ ਆ ਰਹੀ।
ਅਰੇ ਕੋਈ ਸੀਸੀਟੀਵੀ ਵਗੈਰਾ ਵੇਖ ਕੇ ਗਏ ਜੀ ਕੋਈ ਵਿੱਚ ਆਇਆ?
ਬਿਲਕੁਲ ਦੇਖ ਰਹੇ, ਚੈੱਕ ਕਰੀ ਜਾਂਦੇ ਹਾਂ ਜੀ ਅਸੀਂ, ਹਾਂਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ?
ਅਸੀਂ ਦੇ ਫੜਦੇ ਹਾਂ, ਇਹ ਇਹਨਾਂ ਨੂੰ ਲੈ ਕੇ ਜਾਂਦੇ, ਕੀ ਕਰਾਉਣਾ ਚਾਹੁੰਦੇ ਆ।
ਜੀ।
ਹਾਂਜੀ।
ਠੀਕ ਹੈ ਸਰ।
ਬਾਈ ਜੀ, ਬੀਤੀ ਰਾਤ ਅ, ਚੋਰਾਂ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਕੀ ਘਟਨਾ ਵਾਪਰੀ ਹੈ?
ਪਹਿਲਾਂ ਤਾਂ ਸਰ ਤੁਹਾਡਾ ਨਮਸਕਾਰ ਜੀ, ਧੰਨਵਾਦ ਤੁਹਾਡਾ ਜੀ ਜਿਹੜੇ ਸਾਡੇ ਆਏ ਤੁਸੀਂ ਇੱਕ ਸੱਦੇ ਤੇ ਜੀ। ਸਰ, ਰਾਤ ਅਸੀਂ ਦੁਕਾਨ ਵਧਾ ਕੇ ਘਰੇ ਗਏ ਹਾਂ ਜੀ, ਸੋ ਗਏ, ਕੋਈ ਚੱਕਰ ਨਹੀਂ। ਸਵੇਰ ਸਾਨੂੰ ਗੁਆਂਢੀਆਂ ਨੇ ਫੋਨ ਕੀਤਾ ਵੀ ਤੁਹਾਡੀ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟ ਗਏ ਜੀ। ਇੱਥੇ ਆ ਕੇ ਦੇਖੇ ਤੇ ਸ਼ਟਰ ਦਾ ਭੰਨਿਆ ਪਿਆ ਸਾਰਾ ਸ਼ਟਰ ਜੀ।
ਹਾਂਜੀ।
ਅਸੀਂ ਆ ਕੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ। ਉਹ ਆਏ ਜੀ, ਹੁਣ ਚੈੱਕ ਕੀਤਾ ਜੀ, ਕੋਈ ਪਿੱਤਲ ਤਾਂਬਾ ਜਿਹਾ ਪਿਆ ਜੀ ਸਾਡਾ ਜੀ, ਉਹ ਚੋਰੀ ਹੋ ਗਿਆ ਜੀ। ਕੋਈ ਥੋੜੀ ਕੋਈ ਪਿੱਤਲ ਤਾਂਬਾ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਸੀ ਜੀ।
ਕਿੰਨਾ ਕਿੰਨਾ ਕੁ ਸੀਗਾ ਜੀ ਪਿੱਤਲ ਦਾ? ਓਕੇ, ਤੇ ਕੋਈ ਨਗਦੀ ਵਗੈਰਾ?
ਕੋਈ ਨਗਦੀ ਕੋਈ ਥੋੜੇ ਬਹੁਤ ਸੀ ਜੀ ਕੋਈ।
ਜੀ।
ਉਹ ਇਸ ਤੋਂ ਇਲਾਵਾ ਪਹਿਲਾਂ ਵੀ ਇੱਥੇ ਘਟਨਾ ਵਾਪਰੀ ਹੈ ਤਾਂ?
ਹਾਂਜੀ, ਪਹਿਲਾਂ ਵੀ ਕੋਈ ਤੋਂ ਦਸ ਬਾਰਾਂ ਦਿਨ ਪਹਿਲਾਂ ਵੀ ਇਸੇ ਤਰ੍ਹਾਂ ਹੀ ਜੀ ਸ਼ਟਰ ਭੰਨਿਆ ਗਿਆ ਗਾਹਾਂ ਜੀ ਥੋੜਾ ਜਿਹਾ।
ਜੀ।
ਅੱਛਾ, ਕੋਈ ਚੌਕੀਦਾਰ ਵੀ ਰੱਖਿਆ ਗਿਆ ਕਿ ਨਹੀਂ ਇੱਥੇ?
ਨਹੀਂ ਸਰ, ਚੌਕੀਦਾਰ ਹੈ ਨਹੀਂ ਇੱਥੇ ਜੀ। ਪਹਿਲਾਂ ਚੌਕੀਦਾਰ ਰੱਖਿਆ ਸੀ ਜੀ, ਚੌਕੀਦਾਰ ਨੂੰ ਵੀ ਧਮਕਾਉਂਦੇ ਆ, ਨਸ਼ੇੜੀ ਹੁੰਦੇ ਆ ਜੀ ਇਹ, ਤੇ ਉਹਦਾ ਡਰ ਰਹਿੰਦਾ ਵੀ ਚੌਕੀਦਾਰ ਨੂੰ ਮਾਰ ਨਾ ਜਾਣ ਜੀ ਇਹ ਨਸ਼ੇੜੀ ਜੀ।
ਕੋਈ
ਹੁਣ ਕੀ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਸਰ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਜੀ ਵੀ ਜਿਹੜੀ ਇਹ ਬਣਦੀ ਕਾਰਵਾਈ ਕੀਤੀ, ਜਿਹੜੇ ਚੋਰ ਹੈ ਕੋਈ ਵੀ ਹੈ ਜੀ, ਭਾਵੇਂ ਨਸ਼ੇੜੀ ਭਾਵੇਂ ਚੋਰ ਹੈ ਜੀ, ਉਹਨਾਂ ਨੂੰ ਫੜ ਕੇ।
ਕੋਈ ਸੀਸੀਟੀਵੀ ਦੇ ਵਿੱਚ ਵੀ ਘਟਨਾ ਆਈ ਹੈ?
ਹਾਂ, ਸੀਸੀਟੀਵੀ 'ਚ ਆ ਰਹੇ ਆ ਜੀ, ਪਰ ਉਹਨਾਂ ਨੇ ਆ- ਆਪਦਾ ਫੇਸ ਲੁਕੋਇਆ ਹੋਇਆ ਜੀ।
ਕਿੰਨੇ ਜਣੇ ਆ ਰਹੇ ਆ?
ਉਹਦੇ 'ਚ ਦੋ ਬੰਦੇ ਆ ਰਹੇ ਆ ਜੀ।
ਤੁਹਾਡਾ ਕਾਹਦਾ ਕੰਮ ਹੈ ਜੀ?
ਮੇਰਾ ਕੰਮ ਸਕ੍ਰੈਪ ਦਾ ਜੀ।
ਠੀਕ।
ਮੇਰਾ ਨਾਮ ਵਿਜੇ ਕੁਮਾਰ ਸੋਲੰਕੀ ਹੈ ਜੀ।
ਠੀਕ ਹੈ। ਵਿੱਚ ਰਾਤ ਕੀ ਘਟਨਾ ਵਾਪਰੀ?
ਰਾਤ ਜੀ ਚਾਰ ਕੁ ਵਜੇ ਦੇ ਲਗਭਗ ਫੋਨ ਆਇਆ ਮੈਨੂੰ ਪੀਸੀਆਰ ਦਾ ਤੇ ਮੇਰਾ ਤਿੰਨ ਫੁੱਟ ਸ਼ਟਰ ਚੱਕਿਆ ਹੋਇਆ ਸੀਗਾ ਕੋਈ ਜੈਕ ਲਾ ਕੇ ਜਾਂ ਕੋਈ ਵੈਸੇ ਵੀ ਸੱਬਲ ਸੁਬਲ ਨਾਲ।
ਹੂੰ ਜੀ।
ਤੇ ਕਹਿੰਦੇ ਜੀ ਬਾਬੂ ਜੀ ਆਓ ਜੀ, ਸ਼ਟਰ ਭੰਨਿਆ ਹੋਇਆ ਆਪਣਾ।
ਹਾਂਜੀ। ਹੂੰ
ਅਸੀਂ ਆਇਆ ਇੱਥੇ ਦੇਖਿਆ, ਤਿੰਨ ਫੁੱਟ ਸ਼ਟਰ ਚੱਕਿਆ ਹੋਇਆ ਸੀਗਾ ਤੇ ਆ ਕੇ ਚੈੱਕ ਕੀਤਾ, ਸਮਾਨ ਸਾਰਾ ਪਿੱਛੇ ਸਿੱਟ ਕੇ ਸਾਰਾ ਕੈਸ਼ ਲੈ ਗਏ।
ਹੂੰ ਕਿੰਨਾ ਕੁ ਕੈਸ਼ ਸੀ?
ਕੈਸ਼ ਸੀਗਾ ਲੱਖ ਰੁਪਏ ਦੀ ਮੇਰੀ ਨਿਗਾਹ 'ਚ ਹੋਇਆ, ਲੱਖ ਤੋਂ ਪਲੱਸ ਹੀ ਸੀ ਕੈਸ਼।
ਜੀ।
ਹਾਂ, ਖੁੱਲੇ ਪੈਸੇ ਸੀਗੇ, ਜਿਵੇਂ ਵੀਹ ਵਾਲੀ ਗੁੱਟੀ ਸੀਗੀ, ਦੋ ਸੌ ਵਾਲੀ ਗੁੱਟੀਆਂ ਸੀਗੀਆਂ, ਪੰਜ ਪੰਜ ਸੌ ਨੋਟ ਸੀਗੇ ਤੇ ਖੁੱਲੇ ਬਾਕੀ ਸਾਰੇ ਲੈ ਗਏ। ਲੱਖ ਤੋਂ ਉੱਤੇ ਉੱਤੇ ਕੈਸ਼ ਕੈਸ਼ ਲੈ ਗਏ ਇਕੱਲਾ।
ਪੁਲਿਸ ਆਈ ਹੈ, ਕੀ ਕਹਿ ਰਹੇ?
ਚਾਰ ਵਜੇ ਪੀਸੀਆਰ ਦਾ ਫੋਨ ਹੀ ਆਇਆ ਮੈਨੂੰ ਵੀ ਇਹ ਤੁਹਾਡੀ ਦੁਕਾਨ ਭੰਨੀ ਗਈ।
ਹਾਂਜੀ।
ਕੈਸ਼ ਤੋਂ ਬਿਨਾਂ ਕੋਈ ਹੋਰ ਸਮਾਨ ਵੀ ਅਹ, ਚੋਰੀ ਹੋਇਆ?
ਨਹੀਂ, ਕੋਈ ਸਮਾਨ ਨਹੀਂ ਮੇਰੇ ਅੰਦਾਜ਼ਾ, ਕੋਈ ਸਮਾਨ ਨਹੀਂ ਲੈ ਗਏ।
ਰਿੰਕੂ, ਕਿਸੇ ਤੇ ਸ਼ੱਕ ਹੋਵੇ?
ਸ਼ੱਕ ਕਿਸੇ ਤੇ ਨਹੀਂ ਜੀ, ਸੌ ਦੋ ਸੌ ਬੰਦਾ ਡੇਲੀ ਹੁੰਦਾ ਗਾਹਕ।
ਅੱਛਾ, ਕੋਈ ਸੀਸੀਟੀਵੀ ਵਗੈਰਾ ਦੇਖੇ ਗਏ ਆ ਜਾਂ ਕਿਸ ਤਰ੍ਹਾਂ ਕੋਈ ਹੈਗਾ?
ਨਹੀਂ, ਉਹ ਪੁਲਿਸ ਵਾਲੇ ਕਹਿੰਦੇ ਵੀ ਦਸ ਵਜੇ ਤੋਂ ਬਾਅਦ ਕਾਰਵਾਈ ਸ਼ੁਰੂ ਕਰਾਂਗੇ।
ਹੂੰ
ਠੀਕ ਹੈ
ਡੀਐਸਪੀ ਸਾਹਿਬ ਵੀ ਆਏ ਸੀ, ਐਸਐਸਓ ਸਾਹਿਬ ਵੀ ਆਏ ਸੀ।
ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੈਂ ਤਾਂ ਕਹਿੰਦਾ ਜਲਦੀ ਜਲਦੀ ਚੋਰ ਫੜਨ ਇਹ ਤੇ ਸਾਰਾ ਕੈਸ਼ ਵਾਪਸ ਦਵਾਇਆ ਜਾਵੇ ਮੇਰਾ।
ਹੂੰ ਇਸ ਤੋਂ ਇਲਾਵਾ ਮੁਕਤਸਰ ਰੋਡ ਤੇ ਵੀ ਘਟਨਾ ਵਾਪਰੀ ਹੈ ਕੀ ਚੋਰੀ ਦੀ?
ਆਓ, ਵਿਜੇ ਸੋਲੰਕੀ ਦਾ ਵੀ ਮੇਰੇ ਕੋਲ ਫੋਨ ਆਇਆ ਸੀਗਾ, ਕਹਿੰਦਾ ਮੇਰੇ ਵੀ ਕੋਈ ਤਾਂਬਾ ਪਿੱਤਲ ਚੋਰੀ ਹੋ ਗਿਆ, ਉੱਧਰ ਵੀ ਜਾਊਂਗਾ ਮੈਂ, ਹੁਣ ਦੇਖੂੰਗਾ।
ਹਾਂਜੀ। ਹੂੰ ਹੂੰ ਲਗਾ
ਅੱਛਾ, ਕੋਈ ਇੱਧਰ ਇੱਧਰ ਤੁਹਾਡੇ ਵੱਲੇ ਵੀ ਕੋਈ ਚੌਕੀਦਾਰ ਰੱਖਿਆ ਗਿਆ ਕਿ ਨਹੀਂ ਹੈਗਾ ਜੀ?
ਚੌਂਕੀਦਾਰ ਲਗਭਗ ਹੈਗਾ ਸੀਗਾ, ਦੋ ਮਹੀਨੇ ਪਹਿਲਾਂ ਬੰਦ ਹੋਇਆ।
ਹੂੰ
ਠੀਕ ਹੈ
ਦੋ ਮਹੀਨੇ ਪਹਿਲਾਂ ਕੁਝ ਵਿਚਾਰੇ ਵਾਲੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ।
ਜੀ।
ਉਹ ਫਿਰ ਮੈਨੂੰ ਦਸ ਰੁਪਏ ਕੱਲ੍ਹ ਨੂੰ ਪੈਂਦਾ ਸੀਗਾ। ਫਿਰ ਉਹ ਅਸੀਂ ਮੈਂ ਕਿਹਾ ਵੀ ਮੈਂ ਇੰਨੀ ਅਫੋਰਡ ਨਹੀਂ ਕਰ ਸਕਦਾ ਬੰਦਾ ਦਸ ਮਹੀਨੇ ਦੀ, ਫਿਰ ਚੁੱਕ ਕੇ ਚਲਾ ਗਿਆ।
ਲਗਾਤਾਰ ਚੋਰੀਆਂ ਦਾ ਘਟਨਾਵਾਂ ਦਾ ਵਾਪਰਨਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਇਹਦਾ ਜੀ ਐਂ ਲੱਗਦਾ ਜੀ ਜਿਵੇਂ ਨਸ਼ੇ ਨੁਸ਼ੇ ਵਾਲੇ ਆ ਜਾਂ ਕੋਈ ਹੋਰ ਆ ਬੰਦੇ ਜਾਂ ਕੋਈ ਭੇਤ ਪਾ ਜਾਂਦਾ ਪਹਿਲਾਂ ਦਿਨ ਕੋਈ ਗੱਲੇ 'ਚ ਪੈਸੇ ਪਏ ਆ ਵੀ ਅਸੀਂ ਵਪਾਰੀ ਲੋਕ ਹੈ, ਵਪਾਰੀ ਲੋਕ ਨੂੰ ਲੱਖ ਡੇਢ ਲੱਖ ਰੁਪਏ ਕੈਸ਼ ਰੱਖਣਾ ਹੀ ਪੈਂਦਾ, ਕਿਉਂਕਿ ਪੇਮੈਂਟ ਲੈਣ ਬੰਦੇ ਨੇ ਬਾਹਰੋਂ ਆਉਣਾ ਹੁੰਦਾ।
ਹੂੰ ਬਿਲਕੁਲ। ਹੂੰ
ਉਹ ਕਹਿੰਦਾ ਮੇਰੇ ਕੋਲ ਇੰਨਾ ਸਮਾਂ ਨਹੀਂ ਹੈਗਾ ਵੀ ਮੈਂ ਫਰੀਦਕੋਟ ਜਾਣਾ, ਫਿਰੋਜ਼ਪੁਰ ਜਾਣਾ, ਤੂੰ ਦੁਕਾਨ ਤੇ ਮੰਗਾ ਕੇ ਰੱਖੀ। ਹੁਣ ਅਸੀਂ ਐਂ ਥੋੜ੍ਹੀ ਬੱਚੇ ਨੂੰ ਬਾਰ ਬਾਰ ਦੁਕਾਨ ਤੇ ਬੁਲਾਵਾਂਗੇ, ਘਰੇ ਬੁਲਾਵਾਂਗੇ।
ਬਿਲਕੁਲ ਸਹੀ ਹੈ।
ਬੱਚੇ ਸਕੂਲ ਗਏ ਹੁੰਦੇ ਆ, ਇਕੱਲੇ ਬੁੜੀਆਂ ਇਕੱਲੇ ਘਰੇ ਹੁੰਦੀ ਹੈ, ਹੁਣ ਕੈਸ਼ ਤਾਂ ਰੱਖਣਾ ਹੀ ਪਊਣਾ ਜੀ।
ਹੂੰ ਬਿਲਕੁਲ।
ਅੱਛਾ, ਪੁਲਿਸ ਵਾਲੇ ਦਾ ਇਹ ਕਹਿਣਾ ਹੈ ਵੀ ਤੁਸੀਂ ਇੰਨਾ ਕੈਸ਼ ਰੱਖਿਆ ਕਿਉਂ?
ਹੂੰ
ਮੈਂ ਕਿਹਾ ਜੀ ਇੰਨਾ ਕੈਸ਼ ਰੱਖੇ ਬਿਨਾਂ ਸਾਡਾ ਸਰਦਾ ਨਹੀਂ ਦੁਕਾਨਦਾਰ ਦਾ।
ਹੂੰ
ਜੇ ਦਸ ਰੁਪਏ ਬੰਦਾ ਰੋਜ਼ ਦਾ ਪੱਟੂਗਾ ਦੁਕਾਨ ਦੇ ਉੱਤੇ ਤੇ ਲੱਖ ਡੇਢ ਲੱਖ ਰੁਪਏ ਦੁਕਾਨ ਦੇਣਾ ਵੀ ਹੁੰਦਾ ਹੈ। ਲੋਕ ਪੈਸੇ ਲੈਣ ਹੁੰਦੇ ਭਾਂਡਿਆਂ ਦੇ।
ਕੋਈ ਕੈਮਰੇ 'ਚ ਵੀ ਆਏ ਸੀ ਕੈਮਰੇ 'ਚ?
ਨਹੀਂ, ਕੈਮਰਾ ਮੇਰਾ ਲੱਗਿਆ ਨਹੀਂ ਫਿਲਹਾਲ, ਹਾਲੇ ਕੋਈ ਕੈਮਰਾ ਦੇਖਣਗੇ ਆ ਗਏ ਦਸ ਵਜੇ ਦੇ ਕਰੀਬ।
ਠੀਕ ਹੈ।
ਠੀਕ ਹੈ ਜੀ।